ਸਾਡੇ ਹੀ ਦੇਸ਼ ਵਿੱਚ ਬੈਠ ਕੇ ਸਾਡੇ ਹੀ ਧਾਰਮਿਕ ਸਥਾਨਾਂ ਨੂੰ ਸਿੱਧੀਆਂ ਧਮਕੀਆਂ ਜਿਹੜੀਆਂ ਆ ਰਹੀਆਂ ਨੇ, ਆਖਰਕਾਰ ਇਸ ਦੇ ਪਿੱਛੇ ਕੀ ਕਾਰਨ ਹੋ ਸਕਦੇ?
ਅੱਜ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਹੋਰੀ ਹਰਿਮੰਦਰ ਸਾਹਿਬ ਗਏ ਹੋਏ ਨੇ, ਦਰਬਾਰ ਸਾਹਿਬ ਗਏ ਹੋਏ ਨੇ ਉਹ। ਔਰ ਖਬਰਾਂ ਦਾ ਟਾਈਟਲ ਕੀ ਚੱਲ ਰਿਹਾ? ਖਬਰਾਂ ਦਾ ਟਾਈਟਲ ਚੱਲ ਰਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਦਰਬਾਰ ਸਾਹਿਬ ਦੀ ਸੁਰੱਖਿਆ ਦਾ ਜਾਇਜ਼ਾ ਲਿਆ। ਇੱਕ ਮੁੱਖ ਮੰਤਰੀ ਜਾਂ ਇੱਕ ਤੁਸੀਂ ਜਾਂ ਇੱਕ ਮੈਂ ਆਮ ਵਿਅਕਤੀ, ਅਸੀਂ ਸੁਰੱਖਿਆ ਦਾ ਜਾਇਜ਼ਾ ਕਿਵੇਂ ਲੈ ਸਕਦੇ ਹਾਂ? ਸਾਨੂੰ ਸੁਰੱਖਿਆ ਦਾ ਸੱਸਾ ਨਹੀਂ ਪਤਾ, ਸਾਨੂੰ ਸਿਕਿਉਰਿਟੀ ਦਾ ਐਸ ਨਹੀਂ ਪਤਾ। ਦਰਬਾਰ ਸਾਹਿਬ ਨੂੰ ਮਿਲ ਰਹੀਆਂ ਲਗਾਤਾਰ ਈਮੇਲ ਦੀਆਂ ਧਮਕੀਆਂ ਤੋਂ ਬਾਅਦ ਦਰਬਾਰ ਸਾਹਿਬ ਪਹੁੰਚ ਕੇ ਸੁਰੱਖਿਆ ਦਾ ਜਾਇਜ਼ਾ ਨਹੀਂ ਲਿਆ, ਬਲਕਿ ਸੁਰੱਖਿਆ ਕਰਮੀਆਂ ਤੋਂ ਇਹ ਪਤਾ ਕੀਤਾ ਕਿ ਇੱਥੇ ਕਿਹੜੇ-ਕਿਹੜੇ ਪ੍ਰਬੰਧ ਕੀਤੇ ਗਏ ਨੇ।
ਕਿ ਜਦੋਂ ਸੁਖਬੀਰ ਸਿੰਘ ਬਾਦਲ ਉੱਥੇ ਸੇਵਾ ਕਰ ਰਹੇ ਸੀ, ਹਾਲਾਂਕਿ ਅਸੀਂ ਸੁਖਬੀਰ ਸਿੰਘ ਦੇ ਹਮਾਇਤੀ ਨਹੀਂ, ਉਧਰੋਂ ਹੁਕਮ ਹੋਏ ਹੁਣ ਬੰਦੇ ਨੂੰ ਸਜ਼ਾ ਲੱਗੀ ਹੋਵੇ ਤੇ ਉਸ ਤੇ ਹਮਲਾ ਹੋ ਜੇ, ਆਪਾਂ ਮੰਨ ਲੈਂਦੇ ਆ ਕਿ ਪੁਲਿਸ ਦੀ ਕਸਟਡੀ 'ਚ ਹੁੰਦਾ, ਉਸ ਤੇ ਹਮਲਾ ਹੋ ਗਿਆ, ਉਹ ਗੱਲਬਾਤ ਕਰ।
ਹੂੰ ਬਿਲਕੁਲ ਬਿਲਕੁਲ। ਹੂੰ ਜਾਣਾ ਚਾਹੁੰਦਾ, ਪੰਜਾਬ ਦੇ ਮੁੱਖ ਮੰਤਰੀ ਨਾ ਗੁਜਰਾਤ ਦੇ ਵਿੱਚ ਸ਼ਾਇਦ ਇੱਕ ਚੋਣ ਰੈਲੀ ਕਰ ਰਹੇ ਸੀਗੇ ਤੇ ਉੱਥੇ ਉਹਨਾਂ ਨੇ ਇੱਕ ਸਟੇਜ ਤੋਂ ਅਨਾਉਂਸ ਕੀਤਾ ਸੀ ਕਿ ਫਲਾਣੇ ਦੇਸ਼ ਦੇ ਵਿੱਚ ਬੈਠਾ ਫਲਾਣਾ ਗੈਂਗਸਟਰ
ਹੂੰ ਬਿਲਕੁਲ, ਗੋਲਡੀ ਬਰਾੜ ਹੀ ਲੈ ਲਓ।
ਪੰਜਾਬ ਪੁਲਿਸ ਫੜ ਲਿਆ, ਹਨਾ, ਗੋਲਡੀ ਬਰਾੜ, ਚਲੋ ਨਾਂ ਹੀ ਲੈ ਦਿੰਦੇ ਆ, ਫੜ ਲਿਆ।
ਹੂੰ ਹੂੰ
ਕਿੱਧਰ ਗਿਆ ਜੀ ਉਹ ਫੜਿਆ ਹੋਇਆ ਗੋਲਡੀ ਬਰਾੜ? ਇੱਕ ਮੁੱਖ ਮੰਤਰੀ ਦਾ ਬਿਆਨ ਸਟੇਜ ਤੋਂ ਜਦੋਂ ਆਪਾਂ ਜਦ
ਜਾਂ ਤਾਂ ਫਿਰ ਸੀਐਮ ਮਾਨ ਨੂੰ ਰਿਪੋਰਟ ਗਲਤ ਦਿੱਤੀ ਗਈ ਹੈ, ਕਿਉਂਕਿ ਜਦੋਂ ਮੁੱਖ ਮੰਤਰੀ ਕੋਈ ਬਿਆਨ ਦਿੰਦਾ, ਉਹ ਇੰਟੈਲੀਜੈਂਸੀ ਰਿਪੋਰਟ ਜਾਂਦੀ ਹੈ ਉਹਨਾਂ ਕੋਲ, ਇਹ
ਬਿਲਕੁਲ ਹੂੰ ਨਹੀਂ, ਪਰ ਪਰ ਜਵਾਬਦੇਹੀ ਕਿਸ ਦੀ ਤੈਅ ਹੋਏਗੀ?
ਉਹ ਜਵਾਬਦੇਹੀ ਹੋਏਗੀ, ਪਰ ਕਿਤੇ ਨਾ ਕਿਤੇ ਇੰਟੈਲੀਜੈਂਸੀ ਦੀ ਆਪਾਂ ਗੱਲ ਕਰਦੇ ਹਾਂ, ਇੰਟੈਲੀਜੈਂਸੀ ਨੇ ਕਿਸੇ ਨੇ ਤਾਂ ਮੈਸੇਜ ਕਰਿਆ ਹੋਏਗਾ।
ਦੇਖੋ ਸਤਨਾਮ ਜੀ, ਸਤਨਾਮ ਜੀ, ਹੂੰ ਤੁਹਾਡੇ ਅੱਗੇ ਕਦੇ ਕੋਈ ਖਬਰ ਆਈ ਕਿ ਫਲਾਣੇ ਫਲਾਣੇ ਵਿਭਾਗ ਦੇ ਫਲਾਣੇ ਵਿਅਕਤੀ ਨੇ ਜਾਂ ਫਲਾਣੇ ਅਫਸਰ ਨੇ ਇਸ ਤਰੀਕੇ ਦੀ ਗਲਤ ਜਿਹੜੀ ਇਨਪੁਟ ਹੈ ਉਹ ਮੁੱਖ ਮੰਤਰੀ ਤੱਕ ਪਹੁੰਚਾਈ, ਜਿਹੜੀ ਕਿ ਮੁੱਖ ਮੰਤਰੀ ਨੇ ਬਕਾਇਦਾ ਤੌਰ ਦੇ ਉੱਤੇ ਅਨਾਉਂਸ ਕੀਤੀ ਤੇ ਉਸ ਦੀ ਗਲਤ ਜਾਣਕਾਰੀ ਦੇ ਆਧਾਰ ਦੇ ਉੱਤੇ ਉਸ ਵਿਅਕਤੀ ਦੇ ਉੱਤੇ ਹੁਣ ਕਾਰਵਾਈ ਕਰ ਦਿੱਤੀ ਗਈ ਹੈ, ਵਿਭਾਗੀ ਕਾਰਵਾਈ ਹੈ ਪੰਜਾਬ ਸਰਕਾਰ ਦੁਆਰਾ? ਕੋਈ ਖਬਰ ਨਹੀਂ ਤੁਹਾਡੇ ਕੋਲੇ ਆਈ ਹੋਈ? ਇੱਕ ਸ਼ੁਕਰ ਮਨਾਓ ਕਿ ਪ੍ਰਮਾਤਮਾ ਦਾ ਦਰ, ਵਾਹਿਗੁਰੂ ਦਾ ਦਰ ਹੈ। ਉਹ ਹੋ ਸਕਦਾ ਕਿ ਭਾਈ ਚੌੜਾ ਦੀ ਵੀ ਇਸ ਤਰੀਕੇ ਦੀ ਕੋਈ ਮਨਸ਼ਾ ਨਾ ਹੋਵੇ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਜਾਨੋਂ ਉਹ ਕੋਈ ਨੁਕਸਾਨ ਪਹੁੰਚਾਉਣਾ ਚਾਹੁੰਦੇ ਹੋਣ।
ਸ੍ਰੀ ਹਰਿਮੰਦਰ ਸਾਹਿਬ ਨੂੰ ਇੱਕ ਹੀ ਮੇਲ ਤੇ ਜੋ ਧਮਕੀ ਆਈ ਆ ਉਸ ਨੂੰ ਉੱਥੇ ਹੀ ਬੰਦ ਕਰ ਦਿੱਤਾ ਜਾਵੇ, ਜਾਂ ਫਿਰ ਇਸ ਦੇ ਪਿੱਛੇ ਕੋਈ ਰਾਜਨੀਤਿਕ ਕਾਰਨ ਹੈ, ਕਿਸੇ ਮੁੱਦੇ ਤੋਂ ਧਿਆਨ ਭਟਕਾਉਣ ਦਾ ਤਾਂ ਨਹੀਂ ਕਾਰਨ।
ਬਿਲਕੁਲ।
ਪੰਜਾਬ ਦੀ ਸੁਰੱਖਿਆ ਨੂੰ ਲੈ ਕੇ ਬੜੇ ਸਵਾਲ ਖੜੇ ਹੋ ਰਹੇ ਆ ਤੇ ਬੜੀ ਚਿੰਤਾਜਨਕ ਸਥਿਤੀ ਬਣੀ ਹੋਈ ਹੈ। ਇਸ ਤੇ ਅੱਜ ਗੱਲਬਾਤ ਕਰਾਂਗੇ। ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਪ੍ਰਿੰਸ ਭਾਰਦਵਾਜ ਜੀ। ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ ਜੀ ਪਹਿਲਾਂ।
ਸ਼ੁਕਰੀਆ ਸਤਨਾਮ ਜੀ।
ਜੀ, ਬੜੀ ਚਿੰਤਾ ਦੀ ਗੱਲ ਆਪਾਂ ਦੇਖ ਰਹੇ ਹਾਂ ਕਿ ਸ਼੍ਰੀ ਦਰਬਾਰ ਸਾਹਿਬ, ਜਿੱਥੋਂ ਕਿ ਬਹੁਤ ਸਾਰੀ ਸਿੱਖ ਸੰਗਤ ਜਿਹੜੀ ਆ ਆਸ਼ੀਰਵਾਦ ਲੈਂਦੀ ਆ, ਬਹੁਤ ਸਾਰੀਆਂ ਆਸਾਂ ਉਮੀਦਾਂ ਜਿਹੜੀਆਂ ਅਰਦਾਸਾਂ ਪੂਰੀਆਂ ਹੁੰਦੀਆਂ ਨੇ, ਉਸ ਨੂੰ ਲੈ ਕੇ ਅੱਜ ਬੜੀ ਸਥਿਤੀ ਜਿਹੜੀ ਹੈ ਬਣੀ ਹੋਈ ਹੈ ਕਿ ਇੱਕ ਤੋਂ ਬਾਅਦ ਇੱਕ ਜਿਹੜੀ ਆ ਧਮਕੀ ਆ ਰਹੀ ਆ ਈਮੇਲ ਰਾਹੀਂ।
ਹੂੰ
ਤਾਂ ਅੱਜ ਜਿੱਥੇ ਈਮੇਲ ਉਹ ਚੀਜ਼ ਹੈ ਜਿਸ ਦਾ ਕਿ ਏ ਆਈ ਨਾਲ ਸਿੱਧਾ ਸੰਪਰਕ ਹੈ ਕਹਿ ਸਕਦੇ ਹਾਂ ਆਪਾਂ, ਯਾਨੀ ਕਿ ਏ ਆਈ ਦੇ ਜ਼ਮਾਨੇ ਵਿੱਚ ਪਹੁੰਚ ਚੁੱਕੇ ਹਾਂ। ਇੰਨੀ ਕੁ ਜਿਹੜੀ ਆ ਅਸੀਂ ਤਕਨੀਕ ਵਰਤ ਲਈ, ਇੰਨੀ ਤਕਨੀਕ ਤੱਕ ਪਹੁੰਚੇ, ਅਸਮਾਨ ਤੱਕ ਅਸੀਂ ਕਹਿ ਸਕਦੇ ਹਾਂ ਅੰਬਰ 'ਚ ਪਹੁੰਚਣ ਦੀਆਂ ਗੱਲਾਂ ਕਰ ਰਹੇ ਹਾਂ ਚੰਦ 'ਤੇ, ਪਰ ਹਲੇ ਤੱਕ ਇਹ ਨਹੀਂ ਪਤਾ ਲਗਾਇਆ ਜਾ ਸਕਿਆ ਸਾਡੇ ਹੀ ਦੇਸ਼ ਵਿੱਚ ਬੈਠ ਕੇ ਸਾਡੇ ਹੀ ਧਾਰਮਿਕ ਸਥਾਨਾਂ ਨੂੰ ਸਿੱਧੀਆਂ ਧਮਕੀਆਂ ਜਿਹੜੀਆਂ ਆ ਰਹੀਆਂ ਨੇ। ਆਖਰਕਾਰ ਇਸ ਦੇ ਪਿੱਛੇ ਕੀ ਕਾਰਨ ਹੋ ਸਕਦੇ ਆ?
ਸਤਨਾਮ ਜੀ, ਸਭ ਤੋਂ ਪਹਿਲਾਂ ਤਾਂ T V N R I ਦੇ ਸਾਰੇ ਦਰਸ਼ਕਾਂ ਦਾ ਬਹੁਤ ਨਿੱਘਾ ਸਵਾਗਤ ਤੇ ਸਾਰੇ ਦਰਸ਼ਕਾਂ ਨੂੰ ਸਾਡੇ ਦੋਵੇਂ ਭਰਾਵਾਂ ਵੱਲੋਂ ਇਹ ਖਾਸ ਤੌਰ ਤੇ ਗੁਜ਼ਾਰਿਸ਼ ਆ, ਅਪੀਲ ਹੈ ਕਿ ਪ੍ਰੋਗਰਾਮ ਸੁਣਨ ਤੋਂ ਬਾਅਦ ਜਾਂ T V N R I ਦੇ ਸਾਰੇ ਪ੍ਰੋਗਰਾਮ ਸੁਣਨ ਤੋਂ ਬਾਅਦ ਤੁਸੀਂ ਆਪਣੀ ਜਿਹੜੀ ਕੀਮਤੀ ਟਿੱਪਣੀ ਹੈ, ਜਿਹੜੇ ਸੁਝਾਅ ਹੁੰਦੇ ਨੇ, ਜਿਹੜੇ ਕਮੈਂਟ ਹੁੰਦੇ ਨੇ, ਉਹ ਜ਼ਰੂਰ ਦਿਆ ਕਰੋ। ਉਸ ਦਾ ਇੱਕ ਕਾਰਨ ਹੈ ਕਿ ਮੁੱਦੇ ਦੇ ਉੱਤੇ ਆਉਣ ਤੋਂ ਪਹਿਲਾਂ ਜਦੋਂ ਅਸੀਂ ਮੁੱਦੇ ਦੀ ਚਰਚਾ ਕਰ ਲੈਂਦੇ ਹਾਂ, ਉਸ ਤੋਂ ਬਾਅਦ ਤੁਹਾਡੇ ਦੁਆਰਾ ਦਿੱਤੇ ਗਏ ਸੁਝਾਅ, ਤੁਹਾਡੇ ਦੁਆਰਾ ਦਿੱਤੇ ਗਈਆਂ ਟਿੱਪਣੀਆਂ ਨੇ ਜਿਹੜੀਆਂ, ਉਹ ਟਿੱਪਣੀਆਂ ਸਾਨੂੰ ਇਸ ਗੱਲ ਲਈ ਪ੍ਰੇਰਿਤ ਕਰਦੀਆਂ ਨੇ ਕਿ ਅਸੀਂ ਪੰਜਾਬ ਦੇ ਅਤੇ ਭਾਰਤ ਦੇ ਵੱਖ-ਵੱਖ ਉਹ ਮੁੱਦੇ ਜਿਹੜੇ ਪੰਜਾਬ ਨੂੰ ਸਿੱਧੇ ਤੌਰ ਦੇ ਉੱਤੇ ਅਸਰਦਾਇਕ ਹੋਣ, ਪੰਜਾਬ ਦੇ ਉੱਤੇ ਅਸਰ ਪਾਉਂਦੇ ਹੋਣ, ਚਾਹੇ ਉਹ ਰਾਜਨੀਤਿਕ ਹੋਣ, ਚਾਹੇ ਸਮਾਜਿਕ ਹੋਣ, ਚਾਹੇ ਆਰਥਿਕ ਹੋਣ, ਉਹਨਾਂ ਸਾਰੇ ਮੁੱਦਿਆਂ ਦੇ ਉੱਤੇ ਚਰਚਾ ਕਰ ਸਕੀਏ। ਸੋ ਤੁਹਾਡੇ ਸੁਝਾਅ ਤੇ ਟਿੱਪਣੀਆਂ ਸਾਡੇ ਲਈ ਬਹੁਤ ਲਾਜ਼ਮੀ ਨੇ। ਅਤੇ ਖਾਸ ਤੌਰ ਦੇ ਉੱਤੇ ਜਿਹੜੀ ਗੱਲ ਸਤਨਾਮ ਸਿੰਘ ਹੋਰਾਂ ਨੇ ਸ਼ੁਰੂ ਕੀਤੀ ਹੈ, ਉਹ ਮੁੱਦਾ ਜੋ ਸੱਚਮੁੱਚ ਫਰਕ ਪਾ ਸਕਦਾ ਸਤਨਾਮ ਜੀ,
ਜੀ,
ਕਿ ਸਾਡਾ ਸਭ ਤੋਂ ਪਵਿੱਤਰ ਮੁਕੱਦਸ ਅਸਥਾਨ ਸ਼੍ਰੀ ਦਰਬਾਰ ਸਾਹਿਬ ਸਾਹਿਬ ਨੂੰ ਲਗਾਤਾਰ ਅੱਠ ਤੋਂ ਨੌ ਧਮਕੀਆਂ ਈਮੇਲ ਦੇ ਰਾਹੀਂ ਆ ਚੁੱਕੀਆਂ ਨੇ।
ਹੂੰ ਹੂੰ
ਔਰ ਤੁਸੀਂ ਆਪਣੀ ਭੂਮਿਕਾ ਦੇ ਵਿੱਚ ਬੜੀ ਵਧੀਆ ਤਰੀਕੇ ਨਾਲ ਇਸ ਗੱਲ ਦਾ ਇਸ ਗੱਲ ਦਾ ਨਿਖੇੜਾ ਕੀਤਾ ਕਿ ਦਾਅਵੇ ਤੇ ਵਾਅਦੇ ਤਾਂ ਅਸੀਂ ਉਹ ਕਰ ਰਹੇ ਹਾਂ ਕਿ ਅਸੀਂ ਆਰਟੀਫਿਸ਼ਲ ਇੰਟੈਲੀਜੈਂਸ ਦੇ ਸਿਰ ਦੇ ਉੱਤੇ ਪੂਰੀ ਦੁਨੀਆ ਨੂੰ ਆਪਣੀ ਕਬਜ਼ੇ ਦੇ ਵਿੱਚ ਕਰ ਲਿਆ ਜਾਂ ਪੂਰੀਆਂ ਜਾਣਕਾਰੀਆਂ ਨੇ ਜਿਹੜੀਆਂ ਅਸੀਂ ਉਹ ਆਪਣੇ ਕੋਲੇ ਲਪੇਟ ਕੇ ਰੱਖ ਲਈਆਂ ਨੇ, ਚੰਦ ਤੱਕ ਅਸੀਂ ਆਪਣੀ ਪਹੁੰਚ ਕਰ ਲਈ ਹੈ। ਪਰ ਹੁਣ ਤੱਕ ਵੀ ਸਾਡਾ ਸਾਰੇ ਦਾ ਸਾਰਾ ਸੁਰੱਖਿਆ ਤੰਤਰ, ਖਾਸ ਤੌਰ ਦੇ ਉੱਤੇ ਪੰਜਾਬ ਪੁਲਿਸ ਤੋਂ ਲੈ ਕੇ ਪੰਜਾਬ ਸਰਕਾਰ ਤੱਕ, ਪੰਜਾਬ ਦਾ ਜਿਹੜਾ ਚੌਕਸੀ ਵਿਭਾਗ ਹੈ, ਇੰਟੈਲੀਜੈਂਸ ਵਿਭਾਗ ਹੈ ਜਿਹੜਾ, ਉਹ ਹੁਣ ਤੱਕ ਵੀ ਇਸ ਗੱਲ ਨੂੰ ਡੀਕੋਡ ਨਹੀਂ ਕਰ ਪਾਇਆ ਕਿ ਇਹ ਜਿਹੜੀਆਂ ਈਮੇਲਾਂ ਦੇ ਰਾਹੀਂ ਧਮਕੀਆਂ ਮਿਲ ਰਹੀਆਂ ਨੇ ਸਾਡੇ ਉਸ ਸਥਾਨ ਨੂੰ, ਜਿਸ ਸਥਾਨ ਦੇ ਉੱਤੇ ਨਾ ਸਿਰਫ ਸਿੱਖ ਭਾਈਚਾਰੇ ਦਾ ਬਲਕਿ ਹਰ ਪੰਜਾਬੀ ਦਾ ਔਰ ਦੁਨੀਆ ਤੋਂ ਆਉਣ ਵਾਲੇ ਹਰ ਇੱਕ ਸ਼ਰਧਾਲੂ ਦਾ ਸਿਰ ਝੁਕਦਾ ਹੈ, ਉਸ ਨੂੰ ਲਗਾਤਾਰ ਅੰਡਰ ਥ੍ਰੈਟ ਦੇ ਘੇਰੇ ਦੇ ਵਿੱਚ ਰੱਖਿਆ ਹੋਇਆ।
ਬਿਲਕੁਲ। ਹੂੰ
ਮੈਂ ਤਾਂ ਸਤਨਾਮ ਜੀ ਇਸ ਗੱਲ ਤੋਂ ਹੈਰਾਨ ਆ ਕਿ ਜਦੋਂ ਜਦੋਂ ਭਾਰਤ ਸਰਕਾਰ ਦੀ, ਮੈਂ ਇੱਕ ਗੱਲ ਦੀ ਉਦਾਹਰਨ ਦਿੰਦਾ ਕਿ ਜਦੋਂ ਭਾਰਤ ਸਰਕਾਰ ਪੈਗਾਸਸ ਵਰਗੇ ਇੱਕ ਬੱਗ ਲਿਆ ਕੇ, ਪੈਗਾਸਸ ਵਰਗਾ ਇੱਕ ਐਸਾ ਸਪਾਈ ਸੌਫਟਵੇਅਰ, ਜਸੂਸੀ ਸੌਫਟਵੇਅਰ ਲਿਆ ਕੇ ਇਜ਼ਰਾਈਲ ਤੋਂ, ਤੇ ਦੇਸ਼ ਦੇ ਜਿਹੜੇ ਵੱਡੇ ਨੇਤਾ ਨੇ ਜਾਂ ਪੱਤਰਕਾਰ ਨੇ ਜਾਂ ਸਮਾਜਿਕ ਕਾਰਕੁਨ ਨੇ, ਉਹਨਾਂ ਦੇ ਉੱਤੇ ਨਜ਼ਰਸਾਨੀ ਕਰ ਸਕਦੀ ਹੈ, ਉਹਨਾਂ ਦੇ ਉੱਤੇ ਨਿਗਾਹ ਰੱਖ ਸਕਦੀ ਹੈ, ਉਹਨਾਂ ਦੀ ਇੰਟੈਲੀਜੈਂਸ, ਉਹਨਾਂ ਦੀ ਚੌਕਸੀ ਕਰ ਸਕਦੀ ਹੈ, ਤਾਂ ਪੰਜਾਬ ਸਰਕਾਰ ਸਾਨੂੰ ਇੱਥੇ ਅਸਮਰਥ ਕਿਉਂ ਨਜ਼ਰ ਆਉਂਦੀ ਹੈ?
ਹੂੰ
ਦੇਖੋ ਸਤਨਾਮ ਜੀ, ਤਿੰਨ ਕੁ ਦਿਨ ਪਹਿਲਾਂ ਖਬਰ ਆਈ ਸੀਗੀ ਕਿ ਹਰਿਆਣਾ ਦੇ ਫਰੀਦਾਬਾਦ ਤੋਂ ਇੱਕ ਵਿਅਕਤੀ ਜਿਹੜਾ ਕਿ ਦੱਖਣੀ ਮੂਲ ਦਾ ਹੈ, ਉਧਰਲੇ ਭਾਰਤ ਨੂੰ, ਸਾਊਥ ਇੰਡੀਆ ਨੂੰ ਬਿਲੋਂਗ ਕਰਦਾ ਹੈ, ਦੂਬੇ ਨਾਂ ਦਾ ਵਿਅਕਤੀ, ਉਸ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਕਿਹਾ ਗਿਆ ਸੀਗਾ ਕਿ ਇਹ ਵਿਅਕਤੀ ਸੀ ਜਿਹੜਾ ਇਹ ਲਗਾਤਾਰ ਈਮੇਲਾਂ ਦੇ ਰਾਹੀਂ ਧਮਕੀਆਂ ਦਿੰਦਾ ਫੜਿਆ ਗਿਆ ਸੀ ਜਾਂ ਧਮਕੀਆਂ ਦਿੰਦਾ ਸੀ।
ਹੂੰ
ਇਹਨਾਂ ਨੇ ਉਸ ਨੂੰ ਟਰੈਕ ਆਊਟ ਕੀਤਾ ਤੇ ਟਰੇਸ ਆਊਟ ਕੀਤਾ ਪੰਜਾਬ ਸਰਕਾਰ ਨੇ ਜਾਂ ਪੰਜਾਬ ਪੁਲਿਸ ਨੇ ਜਾਂ ਪੰਜਾਬ ਦੇ ਇੰਟੈਲੀਜੈਂਸ ਡਿਪਾਰਟਮੈਂਟ ਨੇ।
ਹੂੰ
ਪਰ ਹੋਇਆ ਕੀ ਸਤਨਾਮ ਜੀ, ਉਸ ਵਿਅਕਤੀ ਦੀ ਗ੍ਰਿਫਤਾਰੀ ਦੀ ਖਬਰ ਆਉਂਦੀ ਹੈ ਤੇ ਨਾਲ ਦੀ ਨਾਲ ਇੱਕ ਈਮੇਲ ਹੋਰ ਆ ਜਾਂਦੀ ਹੈ।
ਹੂੰ ਬਿਲਕੁਲ।
ਇਸ ਇਹ ਵੱਡਾ ਸਵਾਲੀਆ ਨਿਸ਼ਾਨ ਆ। ਅਸਲ ਮੁੱਦਾ ਚਰਚਾ ਦਾ ਇਹ ਆ ਕਿ ਜਿਸ ਵਿਅਕਤੀ ਦੇ ਉੱਤੇ ਪੰਜਾਬ ਦੇ ਚੌਕਸੀ ਵਿਭਾਗ ਜਾਂ ਪੰਜਾਬ ਪੁਲਿਸ ਜਾਂ ਪੰਜਾਬ ਸਰਕਾਰ ਇਹ ਇਲਜ਼ਾਮ ਆਇਦ ਕਰਦੀ ਹੈ, ਹੋ ਸਕਦਾ ਕਿ ਉਹ ਵਿਅਕਤੀ ਵੀ ਜ਼ਿੰਮੇਦਾਰ ਹੋਵੇ ਇਸ ਗੱਲ ਦਾ, ਹੋ ਸਕਦਾ ਇਹਨਾਂ ਦਾ ਇੱਕ ਸਮੂਹ ਹੋਵੇ, ਹੋ ਸਕਦਾ ਕਿ ਉਹ ਵਿਅਕਤੀ ਵੀ ਜ਼ਿੰਮੇਦਾਰ ਹੋਵੇ, ਪਰੰਤੂ ਜਦੋਂ ਉਸ ਵਿਅਕਤੀ ਦੀ ਗ੍ਰਿਫਤਾਰੀ ਦੀ ਖਬਰ ਆਉਂਦੀ ਹੈ ਜਾਂ ਉਸ ਨੂੰ ਟਰੈਕ ਆਊਟ ਜਾਂ ਉਸ ਨੂੰ ਟਰੇਸ ਆਊਟ ਕਰਨ ਦੀ ਗੱਲ ਆਉਂਦੀ ਹੈ, ਤਾਂ ਉਸ ਤੋਂ ਤੁਰੰਤ ਬਾਅਦ ਫਿਰ ਈਮੇਲ ਦੇ ਰਾਹੀਂ ਧਮਕੀ ਕਿਵੇਂ ਆ ਜਾਂਦੀ ਹੈ?
ਬਿਲਕੁਲ।
ਅੱਜ ਇੱਕ ਧਮਕੀ ਸਵੇਰੇ ਫੇਰ ਆ ਗਈ ਕਿ ਅਸੀਂ ਜਿਹੜਾ ਅੰਤਰਰਾਸ਼ਟਰੀ ਰਾਜਾਸਾਂਸੀ ਹਵਾਈ ਅੱਡਾ, ਉਸ ਹਵਾਈ ਅੱਡੇ ਦੇ ਉੱਤੇ ਵੀ ਬੰਬ ਜਿਹੜੇ ਨੇ ਉਹ ਡਿਪਲੋਏ ਕਰਾਂਗੇ ਜਾਂ ਉੱਥੇ ਅਸੀਂ ਕੋਈ ਨਾ ਕੋਈ ਗੜਬੜ ਕਰ ਸਕਦੇ ਹਾਂ। ਅੱਜ ਮਾਣਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਹੋਰੀ ਹਰਿਮੰਦਰ ਸਾਹਿਬ ਗਏ ਹੋਏ ਨੇ, ਦਰਬਾਰ ਸਾਹਿਬ ਗਏ ਹੋਏ ਨੇ ਉਹ, ਔਰ ਖਬਰਾਂ ਦਾ ਟਾਈਟਲ ਕੀ ਚੱਲ ਰਿਹਾ?
ਹੂੰ
ਖਬਰਾਂ ਦਾ ਟਾਈਟਲ ਚੱਲ ਰਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਦਰਬਾਰ ਸਾਹਿਬ ਦੀ ਸੁਰੱਖਿਆ ਦਾ ਜਾਇਜ਼ਾ ਲਿਆ। ਤੁਸੀਂ ਆਪ ਸੀਨੀਅਰ ਪੱਤਰਕਾਰ ਹੋ, ਤੁਸੀਂ ਆਪ ਟਿੱਪਣੀਕਾਰ ਹੋ, ਇੱਕ ਮੁੱਖ ਮੰਤਰੀ ਜਾਂ ਇੱਕ ਤੁਸੀਂ ਜਾਂ ਇੱਕ ਮੈਂ ਆਮ ਵਿਅਕਤੀ, ਅਸੀਂ ਸੁਰੱਖਿਆ ਦਾ ਜਾਇਜ਼ਾ ਕਿਵੇਂ ਲੈ ਸਕਦੇ ਹਾਂ? ਸਾਨੂੰ ਸੁਰੱਖਿਆ ਦਾ ਸੱਸਾ ਨਹੀਂ ਪਤਾ, ਸਾਨੂੰ ਸਿਕਿਉਰਿਟੀ ਦਾ ਐਸ ਨਹੀਂ ਪਤਾ।
ਹੂੰ
ਅਸੀਂ ਤਕਨੀਕੀ ਤੌਰ ਦੇ ਉੱਤੇ ਉਸ ਦੀ ਜਾਣਕਾਰੀ ਲੈ ਸਕਦੇ ਹਾਂ।
ਬਿਲਕੁਲ।
ਮੇਰੇ ਖਿਆਲ 'ਚ ਖਬਰ ਦੇ ਵਿੱਚ ਇਹ ਲਿਖਿਆ ਹੋਣਾ ਚਾਹੀਦਾ ਸੀ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਦਰਬਾਰ ਸਾਹਿਬ ਨੂੰ ਮਿਲ ਰਹੀਆਂ ਲਗਾਤਾਰ ਈਮੇਲ ਦੀਆਂ ਧਮਕੀਆਂ ਤੋਂ ਬਾਅਦ ਦਰਬਾਰ ਸਾਹਿਬ ਪਹੁੰਚ ਕੇ ਸੁਰੱਖਿਆ ਦਾ ਜਾਇਜ਼ਾ ਨਹੀਂ ਲਿਆ, ਬਲਕਿ ਸੁਰੱਖਿਆ ਕਰਮੀਆਂ ਤੋਂ ਇਹ ਪਤਾ ਕੀਤਾ ਕਿ ਇੱਥੇ ਕਿਹੜੇ-ਕਿਹੜੇ ਪ੍ਰਬੰਧ ਕੀਤੇ ਗਏ ਨੇ ਤਾਂ ਜੋ ਜੇਕਰ ਕੋਈ ਜੇਕਰ ਕੋਈ ਐਮਰਜੈਂਸੀ ਦੇ ਆਪਾਤਕਾਲ ਦੇ ਹਾਲਾਤ ਬਣਦੇ ਆ ਤਾਂ ਉਸ ਦੇ ਨਾਲ ਨਜਿੱਠਿਆ ਕਿਵੇਂ ਜਾ ਸਕੇ।
ਹੂੰ ਹੂੰ ਬਿਲਕੁਲ।
ਹਾਲਾਂਕਿ ਪੁਲਿਸ, ਸਤਨਾਮ ਜੀ, ਇਹ ਦਾਅਵਾ ਕਰ ਰਹੀ ਹੈ ਕਿ ਜੀ ਜੀ ਜੀ
ਮੈਂ ਇੱਥੇ ਪ੍ਰਿੰਸ ਜੀ ਮੈਂ ਤੁਹਾਡੇ ਨਾਲ ਗੱਲ ਸਾਂਝੀ ਕਰਦਾ ਕਿ ਆਖਰਕਾਰ ਪੰਜਾਬ ਦੀ ਇੰਟੈਲੀਜੈਂਸੀ ਦਿਨੋਂ ਦਿਨ ਵੀਕ ਕਿਉਂ ਹੋ ਰਹੀ ਹੈ?
ਹੂੰ
ਉਹ ਇੰਟੈਲੀਜੈਂਸੀ ਜਦੋਂ ਇਹਨਾਂ ਨੂੰ ਇਹ ਪਤਾ ਲੱਗ ਜਾਂਦਾ ਹੈ ਕਿ ਦੂਜੇ ਮੁਲਕ 'ਚ ਬੈਠਾ ਕੋਈ ਸਾਜ਼ਿਸ਼ਾਂ ਘੜ ਰਿਹਾ, ਆਖਿਰਕਾਰ ਸਾਡੇ ਪੰਜਾਬ 'ਚ ਇਸ ਤਰੀਕੇ ਨਾਲ ਧਮਕੀਆਂ ਆ ਰਹੀਆਂ, ਇਹ ਕਿਉਂ ਨਹੀਂ ਪਤਾ ਕਰ ਪਾ ਰਹੀ ਇੰਟੈਲੀਜੈਂਸੀ ਕਿ ਆਖਰਕਾਰ ਆ ਰਹੀਆਂ ਧਮਕੀਆਂ ਕਿੱਥੋਂ ਨੇ, ਈਮੇਲਸ ਕਿੱਥੋਂ ਆ ਰਹੀਆਂ ਨੇ?
ਹੂੰ
ਕਿਉਂਕਿ ਅੱਜ ਤੱਕ ਕਾਫੀ ਜਿਹੜਾ ਟੈਕਨੀਕ ਪੁਆਇੰਟ ਨੇ ਜਿਹੜੇ ਫੜੇ ਜਾਂਦੇ ਨੇ ਮਿੰਟਾਂ ਸਕਿੰਟਾਂ ਤੋਂ। ਸਭ ਤੋਂ ਅਹਿਮ ਗੱਲ ਇਹ ਵੀ ਆਪਾਂ ਸਾਂਝੀ ਕਰ ਲੈਂਦੇ ਹਾਂ ਕਿ ਸੁਰੱਖਿਆ ਪੁਖਤ ਇੰਨਾ ਕੁ ਪ੍ਰਬੰਧ ਆਪਣਾ ਮਾੜਾ ਹੁੰਦਾ ਜਾ ਰਿਹਾ ਕਿ ਜਦੋਂ ਸੁਖਬੀਰ ਸਿੰਘ ਬਾਦਲ ਉੱਥੇ ਸੇਵਾ ਕਰ ਰਹੇ ਸੀ, ਹਾਲਾਂਕਿ ਅਸੀਂ ਸੁਖਬੀਰ ਸਿੰਘ ਦੇ ਹਮਾਇਤੀ ਨਹੀਂ, ਸੁਖਬੀਰ ਸਿੰਘ ਬਾਦਲ ਦੇ ਹਮਾਇਤੀ ਨਹੀਂ, ਅਸੀਂ ਹਮਾਇਤੀ ਹਾਂ ਸ੍ਰੀ ਦਰਬਾਰ ਸਾਹਿਬ ਦੇ, ਅਕਾਲ ਤਖਤ ਸਾਹਿਬ ਦੇ।
ਹੂੰ ਹੂੰ
ਉਧਰੋਂ ਹੁਕਮ ਹੋਏ ਹੁਣ ਬੰਦੇ ਨੂੰ ਸਜ਼ਾ ਲੱਗੀ ਹੋਵੇ ਤੇ ਉਸ ਤੇ ਹਮਲਾ ਹੋ ਜੇ, ਆਪਾਂ ਮੰਨ ਲੈਂਦੇ ਹਾਂ ਕਿ ਪੁਲਿਸ ਦੀ ਕਸਟਡੀ 'ਚ ਹੁੰਦਾ, ਉਸ ਤੇ ਹਮਲਾ ਹੋ ਗਿਆ, ਉਹ ਗੱਲ ਵੱਖ ਹੈ, ਪਰ ਸਭ ਤੋਂ ਸਰਵ ਉੱਤਮ ਸਥਾਨ ਮੰਨਦੇ ਹਾਂ ਆਪਾਂ ਸ੍ਰੀ ਅਕਾਲ ਤਖਤ ਸਾਹਿਬ ਦਾ, ਉਸ ਵਿੱਚ ਉਸਦੇ ਉਹਨਾਂ ਦੀ ਸਜ਼ਾ ਜਾਬਤਾ ਕੱਟ ਰਿਹਾ ਹੋਵੇ ਬੰਦਾ, ਉਸ ਤੇ ਹਮਲਾ ਹੋ ਜਾਵੇ, ਫਿਰ ਇੰਟੈਲੀਜੈਂਸ ਕੀ ਕਰ ਰਹੀ ਹੈ?
ਬਿਲਕੁਲ ਬਿਲਕੁਲ ਹੂੰ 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 ਇਹੀ ਤਾਂ ਮੁੱਦਾ ਨਾ ਸਤਨਾਮ ਜੀ।
ਹੂੰ
ਮੈਂ ਹੱਸਿਆ ਤੁਹਾਡੇ ਸਵਾਲ ਦੇ ਦਰਮਿਆਨ ਤਾਂ ਸੀਗਾ, ਮੇਰਾ ਹਾਸਾ ਆ ਗਿਆ ਸੀਗਾ।
ਹੂੰ
ਮੈਂ ਤੁਹਾਨੂੰ ਨਾ ਥੋੜ੍ਹਾ ਜਿਹਾ ਪਿੱਛੇ ਲੈ ਕੇ ਜਾਣਾ ਚਾਹੁੰਦਾ। ਪੰਜਾਬ ਦੇ ਮੁੱਖ ਮੰਤਰੀ ਨਾ ਗੁਜਰਾਤ ਦੇ ਵਿੱਚ ਸ਼ਾਇਦ ਇੱਕ ਚੋਣ ਰੈਲੀ ਕਰ ਰਹੇ ਸੀਗੇ ਤੇ ਉੱਥੇ ਉਹਨਾਂ ਨੇ ਇੱਕ ਸਟੇਜ ਤੋਂ ਅਨਾਉਂਸ ਕੀਤਾ ਸੀ ਕਿ ਫਲਾਣੇ ਦੇਸ਼ ਦੇ ਵਿੱਚ ਬੈਠਾ ਫਲਾਣਾ ਗੈਂਗਸਟਰ
ਹੂੰ ਬਿਲਕੁਲ, ਗੋਲਡੀ ਬਰਾੜ ਹੀ ਲਾ ਲਓ।
ਪੰਜਾਬ ਪੁਲਿਸ ਫੜ ਲਿਆ, ਹਨਾ, ਗੋਲਡੀ ਬਰਾੜ, ਚਲੋ ਨਾਂ ਹੀ ਲੈ ਦਿੰਦੇ ਆ, ਫੜ ਲਿਆ।
ਹੂੰ ਹੂੰ ਹੂੰ
ਕਿੱਧਰ ਗਿਆ ਜੀ ਉਹ ਫੜਿਆ ਹੋਇਆ ਗੋਲਡੀ ਬਰਾੜ? ਇੱਕ ਮੁੱਖ ਮੰਤਰੀ ਦਾ ਬਿਆਨ ਸਟੇਜ ਤੋਂ ਔਨ ਕੈਮਰਾ ਨੈਸ਼ਨਲ ਮੀਡੀਆ ਦੇ ਸਾਹਮਣੇ ਆਇਆ ਹੋਵੇ, ਪ੍ਰੈਸ ਕਾਨਫਰੰਸ ਦੇ ਦੌਰਾਨ ਆਇਆ ਹੋਵੇ, ਇਹ ਉੱਤਰ ਕੇ ਅਸੀਂ ਉਹ ਉਹ ਵਿਅਕਤੀ ਜਿਹੜਾ ਕਿ ਪੰਜਾਬ ਦੇ ਵਿੱਚ ਲੋੜੀਂਦਾ ਹੈ ਗੈਂਗਸਟਰ, ਜਿਸ ਦੇ ਉੱਤੇ ਕਤਲ ਦੇ, ਫਿਰੌਤੀਆਂ ਦੇ ਬਹੁਤ ਸਾਰੇ ਇਲਜ਼ਾਮ ਵੀ ਲੱਗਦੇ ਆ, ਉਹ ਆਪ ਵੀ ਕਬੂਲਦਾ ਹੈ ਜਦੋਂ ਵੀ ਵਕਤ ਬਾ ਵਕਤ ਉਸ ਦੀ ਆਡੀਓ ਸਾਡੇ ਤੱਕ ਪਹੁੰਚਦੀ ਹੈ, ਤਾਂ ਮੁੱਖ ਮੰਤਰੀ ਨੇ ਇਹ ਦਾਅਵਾ ਕਿਵੇਂ ਕਰ ਦਿੱਤਾ ਕਿ ਰੈੱਡ ਕਾਰਨਰ ਨੋਟਿਸ ਦੇ ਰਾਹੀਂ ਅਸੀਂ ਉਸ ਵਿਅਕਤੀ ਨੂੰ ਫਲਾਣੇ ਦੇਸ਼ ਦੇ ਵਿੱਚ ਬੈਠੇ ਨੂੰ ਫੜ ਲਿਆ?
ਪ੍ਰੈਸ ਕਾਨਫਰੰਸ ਦੌਰਾਨ।
ਇਸੇ ਤਰੀਕੇ ਨਾਲ ਹੋਰ ਕਿੰਨੀਆਂ ਸਾਰੀਆਂ ਉਦਾਹਰਨਾਂ ਨੇ ਜਦੋਂ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰੀ ਪੀਸੀਆਂ ਦੇ ਵਿੱਚ, ਯਾਨੀ ਕਿ ਪ੍ਰੈਸ ਕਾਨਫਰੰਸਿਸ ਦੇ ਵਿੱਚ ਦਾਅਵੇ ਕਰ ਚੁੱਕੇ ਨੇ ਜਾਂ ਸਟੇਜ ਦੀਆਂ ਰੈਲੀਆਂ ਦੇ ਉੱਤੇ ਦਾਅਵੇ ਕਰ ਚੁੱਕੇ ਨੇ। ਇਹੀ ਤਾਂ ਇੰਟੈਲੀਜੈਂਸ ਦੀ ਗੱਲ ਹੈ ਨਾ, ਜਦੋਂ ਆਪਾਂ ਜਦ
ਜਾਂ ਤਾਂ ਫਿਰ ਸੀਐਮ ਮਾਨ ਨੂੰ ਰਿਪੋਰਟ ਗਲਤ ਦਿੱਤੀ ਗਈ ਹੈ, ਕਿਉਂਕਿ ਜਦੋਂ ਮੁੱਖ ਮੰਤਰੀ ਕੋਈ ਬਿਆਨ ਦਿੰਦਾ ਉਹ ਇੰਟੈਲੀਜੈਂਸੀ ਰਿਪੋਰਟ ਜਾਂਦੀ ਹੈ ਉਹਨਾਂ ਕੋਲ, ਇਹ
ਬਿਲਕੁਲ ਹੂੰ ਨਹੀਂ, ਪਰ ਪਰ ਜਵਾਬਦੇਹੀ ਕਿਸ ਦੀ ਤੈਅ ਹੋਏਗੀ?
ਉਹ ਜਵਾਬਦੇਹੀ ਹੋਏਗੀ, ਪਰ ਕਿਤੇ ਨਾ ਕਿਤੇ ਇੰਟੈਲੀਜੈਂਸੀ ਦੀ ਆਪਾਂ ਗੱਲ ਕਰਦੇ ਹਾਂ, ਇੰਟੈਲੀਜੈਂਸੀ ਨੇ ਕਿਸੇ ਨੇ ਤਾਂ ਮੈਸੇਜ ਕਰਿਆ ਹੋਏਗਾ।
ਦੇਖੋ ਸਤਨਾਮ ਜੀ, ਸਤਨਾਮ ਜੀ ਹੂੰ
ਹਾਂ, ਜੇ ਆਪਾਂ ਗੱਲ ਮੰਨ ਲੈਂਦੇ ਹਾਂ ਕਿ ਰਾਜਨੀਤਿਕ ਤੌਰ ਤੇ ਸੀਗਾ, ਪਰ ਇੰਨੇ ਵੀ ਮੁੱਖ ਮੰਤਰੀ ਜਿਹੜੇ ਆ ਉਹ ਹਾਂ ਵੀ ਇੰਨੇ ਕੱਚੇ ਨਹੀਂ ਕਿ ਉਹ ਐਵੇਂ ਬਿਆਨ ਦੇਣ।
ਹੂੰ ਕੱਚ ਘਰੜ ਨਹੀਂ ਹੈਗੇ, ਇੰਨੇ ਵੀ ਕੱਚੇ ਨਹੀਂ ਹੈਗੇ। ਹੂੰ
ਕਿਤੇ ਨਾ ਕਿਤੇ ਇੰਟੈਲੀਜੈਂਸੀ ਨੇ ਹੀ ਇਹ ਇੱਥੇ ਆ ਕੇ ਗਲਤੀ ਕੀਤੀ ਹੈ ਜਾਂ ਉਹਨਾਂ ਨੂੰ ਸਹੀ ਜਾਣਕਾਰੀ ਨਹੀਂ ਦਿੱਤੀ ਵੀ।
ਨਹੀਂ, ਫਿਰ ਤੁਹਾਨੂੰ ਤੁਹਾਨੂੰ ਤੁਹਾਡੇ ਅੱਗੇ ਕਦੇ ਕੋਈ ਖਬਰ ਆਈ ਕਿ ਫਲਾਣੇ ਫਲਾਣੇ ਵਿਭਾਗ ਦੇ ਫਲਾਣੇ ਵਿਅਕਤੀ ਨੇ ਜਾਂ ਫਲਾਣੇ ਅਫਸਰ ਨੇ ਇਸ ਤਰੀਕੇ ਦੀ ਗਲਤ ਜਿਹੜੀ ਇਨਪੁਟ ਹੈ ਉਹ ਮੁੱਖ ਮੰਤਰੀ ਤੱਕ ਪਹੁੰਚਾਈ, ਜਿਹੜੀ ਕਿ ਮੁੱਖ ਮੰਤਰੀ ਨੇ ਬਕਾਇਦਾ ਤੌਰ ਦੇ ਉੱਤੇ ਅਨਾਉਂਸ ਕੀਤੀ ਤੇ ਉਸ ਦੀ ਗਲਤ ਜਾਣਕਾਰੀ ਦੇ ਆਧਾਰ ਦੇ ਉੱਤੇ ਉਸ ਵਿਅਕਤੀ ਦੇ ਉੱਤੇ ਹੁਣ ਕਾਰਵਾਈ ਕਰ ਦਿੱਤੀ ਗਈ ਹੈ, ਵਿਭਾਗੀ ਕਾਰਵਾਈ ਹੈ ਪੰਜਾਬ ਸਰਕਾਰ ਦੁਆਰਾ?
ਬਿਲਕੁਲ।
ਕੋਈ ਖਬਰ ਨਹੀਂ ਤੁਹਾਡੇ ਕੋਲੇ ਆਈ ਹੋਣੀ।
ਹੂੰ
ਥੋੜ੍ਹਾ ਜਿਹਾ ਹੋਰ ਪਿੱਛੇ ਲੈ ਜਾਣਾ। ਦੇਖੋ, ਮੈਂ ਇਹ ਗੱਲ ਇਸ ਕਰਕੇ ਕਹੀ ਹੈ ਕਿ ਜਵਾਬਦੇਹੀ ਕਿਹਦੀ ਤੈਅ ਹੋਵੇ। ਜਿੱਦਾਂ ਤੁਸੀਂ ਉਹ ਕਿਹਾ ਕਿ ਕਿਸੇ ਨਾ ਕਿਤੇ ਇੰਟੈਲੀਜੈਂਟ ਦੀ ਘਾਟ ਰਹੀ ਹੈ, ਤਾਂ ਹੀ ਤਾਂ ਮੁੱਖ ਮੰਤਰੀ ਤੋਂ ਗਲਤ ਬਿਆਨਬਾਜ਼ੀ ਜਿਹੜੀ ਉਹ ਕਰਵਾ ਦਿੱਤੀ ਗਈ। ਇਸੇ ਤਰੀਕੇ ਨਾਲ ਜਦੋਂ ਸਿੱਧੂ ਮੂਸੇਵਾਲੇ ਦੀ ਜਿਹੜੀ ਸਿਕਿਉਰਿਟੀ ਆ ਉਹ ਵਿਡਰਾਅ ਕੀਤੀ ਜਾਂਦੀ ਹੈ, ਸਮੇਤ ਉਸ ਦੇ ਹੋਰ ਬਹੁਤ ਸਾਰੇ ਵਿਅਕਤੀਆਂ ਦੀ ਜਿਹੜੀ ਸਿਕਿਉਰਿਟੀ ਵਿਡਰਾਅ ਕੀਤੀ ਜਾਂਦੀ ਹੈ, ਤਾਂ ਉਸ ਦੀ ਖਬਰ ਵੀ ਮੀਡੀਆ ਦੇ ਵਿੱਚ ਲੀਕ ਹੁੰਦੀ ਹੈ। ਕਿਸਨੇ ਲੀਕ ਕੀਤੀ ਸਾਨੂੰ ਸਾਰਿਆਂ ਨੂੰ ਪਤਾ ਹੈ, ਸਾਰੇ ਸਮੂਹ ਪੰਜਾਬੀਆਂ ਨੂੰ ਪਤਾ, ਪੂਰੀ ਦੁਨੀਆ 'ਚ ਵਸਦਿਆਂ ਨੂੰ। ਪਰ ਕੀ ਅੱਜ ਤੱਕ ਜਵਾਬਦੇਹੀ ਜਾਂ ਸਵਾਲੀਆ ਨਿਸ਼ਾਨ ਤੈਅ ਹੋਇਆ? ਅਗਲੀ ਗੱਲ ਜਿਹੜੀ ਬਹੁਤ ਮਹੱਤਵਪੂਰਨ ਤੁਸੀਂ ਕੀਤੀ ਕਿ ਅਸੀਂ ਜਵਾਬਦੇਹ ਸ੍ਰੀ ਅਕਾਲ ਤਖਤ ਸਾਹਿਬ ਨੂੰ, ਅਸੀਂ ਜਵਾਬਦੇਹ ਸ੍ਰੀ ਹਰਿਮੰਦਰ ਸਾਹਿਬ ਨੂੰ ਹਾਂ। ਉੱਥੇ ਬੈਠੇ ਵਿਅਕਤੀ ਦੇ ਉੱਤੇ ਜੇਕਰ ਭਾਈ ਨਰੈਣ ਸਿੰਘ ਚੌੜਾ ਹੋਰੀ ਹਮਲਾ ਕਰਦੇ ਹੈ, ਸਤਨਾਮ ਜੀ, ਇਹ ਤੁਸੀਂ ਇੱਕ ਇੱਕ ਸ਼ੁਕਰ ਮਨਾਓ ਕਿ ਪ੍ਰਮਾਤਮਾ ਦਾ ਦਰ, ਵਾਹਿਗੁਰੂ ਦਾ ਦਰ ਹੈ। ਉਹ ਹੋ ਸਕਦਾ ਕਿ ਭਾਈ ਚੌੜਾ ਦੀ ਵੀ ਇਸ ਤਰੀਕੇ ਦੀ ਕੋਈ ਮਨਸ਼ਾ ਨਾ ਹੋਵੇ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਜਾਨੋਂ ਉਹ ਕੋਈ ਨੁਕਸਾਨ ਪਹੁੰਚਾਉਣਾ ਚਾਹੁੰਦੇ ਹੋਣ। ਹੋ ਸਕਦਾ ਕਿ ਉਹ ਉੱਥੇ ਡਰਾਉਣ ਦੇ ਲਈ ਆਏ ਹੋਣ, ਹੋ ਸਕਦਾ ਕਿ ਉਹਨਾਂ ਦੇ ਮਨ ਦਾ ਜਿਹੜਾ ਆਪਣਾ ਵਲਵਲਾ ਹੈ, ਦਰਦ ਹੈ, ਕਿਉਂਕਿ ਉਹਨਾਂ ਨੇ ਵੀ ਆਪਣਾ ਇੱਕ ਦੌਰ ਹੰਢਾਇਆ।
ਨਹੀਂ, ਪਰ ਉਹਨਾਂ ਦਾ ਇੰਟਰਵਿਊਆਂ 'ਚ ਸਿੱਧਾ ਹੀ ਕਿਹਾ ਨਾ ਕਿ ਵੀ ਅਸੀਂ ਤਾਂ ਮਾਰਨ ਹੀ ਗਏ ਸੀ, ਪਰ ਗੋਲੀ ਸਹੀ ਨਹੀਂ ਚੱਲੀ।
ਹੁਣ ਤੁਸੀਂ ਇਹ ਦੇਖੋ ਨਾ ਮਸਲਾ ਉਹ।
ਆਪਾਂ ਹੁਣ ਹੁਣ ਆਪਾਂ ਇੱਥੇ ਗੱਲ ਲੈ ਕੇ ਆਉਂਦੇ ਹਾਂ ਵੀ ਆਖਰਕਾਰ ਜਿੱਥੇ ਜਿੱਥੋਂ ਹੁਕਮਨਾਮਾ ਜਾਰੀ ਹੋ ਕੇ ਆਲ ਵਰਲਡ 'ਚ ਜਾਂਦਾ, ਜਿੱਥੇ ਨਾਨਕ ਨਾ ਲੇਵਾ ਸਿੱਖ ਬੈਠਾ, ਉਸ ਤੋਂ ਬਾਅਦ ਜਿਹੜੇ ਅੱਗੇ ਕਿਸੇ ਵੀ ਦੇਸ਼ 'ਚ, ਕੰਟਰੀ 'ਚ ਜੋ ਵੀ ਬੈਠਾ ਸਿੱਖ ਹੈ, ਉੱਥੋਂ ਦੇ ਲੋਕ ਵੀ ਉਹ ਜਿਹੜੇ ਹੁਕਮਨਾਮੇ ਨੂੰ ਮੰਨਦੇ ਆ, ਉਸ ਨੂੰ ਸਿਜਦਾ ਕਰਦੇ ਆ।
ਹੂੰ ਜੀ ਹੂੰ ਹੂੰ ਹੂੰ
ਪਰ ਆਖਰਕਾਰ ਸਾਡੀ ਸੁਰੱਖਿਆ ਕਿੱਥੇ ਖੜ੍ਹੀ ਹੈ? ਸਾਡੀ ਪੰਜਾਬ ਪੁਲਿਸ ਕਿਉਂ ਨਹੀਂ ਇਸ ਵੱਲ ਤੇ ਹੋ ਸਕੀ ਕਿ ਸ੍ਰੀ ਹਰਿਮੰਦਰ ਸਾਹਿਬ ਨੂੰ ਇੱਕ ਹੀ ਮੇਲ ਤੇ ਜੋ ਧਮਕੀ ਆਈ ਆ ਉਸ ਨੂੰ ਉੱਥੇ ਹੀ ਬੰਦ ਕਰ ਦਿੱਤਾ ਜਾਵੇ, ਜਾਂ ਫਿਰ ਇਸ ਦੇ ਪਿੱਛੇ ਕੋਈ ਰਾਜਨੀਤਿਕ ਕਾਰਨ ਹੈ, ਕਿਸੇ ਮੁੱਦੇ ਤੋਂ ਧਿਆਨ ਭਟਕਾਉਣ ਦਾ ਤਾਂ ਨਹੀਂ ਕਾਰਨ ਕੋਈ?
ਬਿਲਕੁਲ। ਦੇਖੋ, ਮੈਂ ਤੁਹਾਡਾ ਇਸ਼ਾਰਾ ਸਮਝ ਗਿਆ ਕਿ ਤੁਹਾਡਾ ਇਸ਼ਾਰਾ ਕਿਸ ਵੱਲ ਹੈ, ਪਰ ਮੈਂ ਸਿੱਧੇ ਤੌਰ ਦੇ ਉੱਤੇ ਬਿਲਕੁਲ ਨਹੀਂ ਕਹਿਣਾ ਚਾਹਾਂਗਾ ਨਾ। ਮੈਂ ਇਹ ਗੱਲ ਹਾਲੇ ਮੇਰੀ ਕਲਪਨਾ ਤੋਂ ਪਰੇ ਵੀ ਹੈ, ਪਰ ਪਰ ਇਸ ਗੱਲ ਦਾ ਅੰਦੇਸ਼ਾ ਤਾਂ ਹੈ ਨਾ ਕਿ ਜਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਰਾਜਨੀਤਿਕ ਘਟਨਾਕ੍ਰਮ ਵਾਪਰ ਰਹੇ ਨੇ ਸਤਨਾਮ ਜੀ, ਜਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਪੰਜਾਬ ਦੇ ਕਿਸਾਨਾਂ ਦੇ ਲਈ ਲੈਂਡ ਪੁਲਿੰਗ ਜਿਹੜੀ ਪਾਲਿਸੀ ਆਈ ਹੈ, ਉਸ ਪਾਲਿਸੀ ਦਾ ਕਿਸਾਨਾਂ ਦੁਆਰਾ, ਰਾਜਨੀਤਿਕ ਵਿਰੋਧੀ ਧਿਰਾਂ ਦੁਆਰਾ, ਕਿਸਾਨ ਜਥੇਬੰਦੀਆਂ ਦੁਆਰਾ, ਪੰਜਾਬ ਦੇ ਬੁੱਧੀਜੀਵੀਆਂ ਦੁਆਰਾ ਜਿਹੜਾ ਵਿਰੋਧ ਲਗਾਤਾਰਤਾ ਦੇ ਨਾਲ ਕੀਤਾ ਜਾ ਰਿਹਾ ਅਤੇ ਪੰਜਾਬ ਸਰਕਾਰ ਸਮੇਤ ਮੁੱਖ ਮੰਤਰੀ ਸਾਹਿਬ ਨੇ ਅੱਜ ਦੁਬਾਰਾ ਪ੍ਰੈਸ ਕਾਨਫਰੰਸ ਕਰਕੇ ਲੈਂਡ ਪੂਲਿੰਗ ਪਾਲਿਸੀ ਪਾਲਿਸੀ ਦੀਆਂ ਜਿਹੜੀਆਂ ਕੁਝ ਇੱਕ ਨਵੀਆਂ ਮਦਾਂ ਜੋੜੀਆਂ ਗਈਆਂ ਨੇ, ਉਹਨਾਂ ਮਦਾਂ ਨੂੰ ਵੀ ਜਦੋਂ ਲੋਕਾਂ ਦੇ ਸਾਹਮਣੇ ਰੱਖਿਆ ਪੀਸੀ ਦੇ ਰਾਹੀਂ, ਪ੍ਰੈਸ ਕਾਨਫਰੰਸ ਦੇ ਰਾਹੀਂ, ਤਾਂ ਸਤਨਾਮ ਮੈਂ ਇਹ ਮਤਲਬ ਇਹ ਗੱਲ ਕਲਪਨਾ ਕਲਪਨਾ ਤੋਂ ਪਰੇ ਆ ਕਿ ਲੈਂਡ ਪੂਲਿੰਗ ਪਾਲਿਸੀ ਨੂੰ ਲਾਗੂ ਕਰਨ ਦੇ ਲਈ ਇਸ ਤਰੀਕੇ ਦਾ ਕੋਈ ਸ਼ੜਯੰਤਰ ਜਾਂ ਇਸ ਤਰੀਕੇ ਦੀ ਕਿਸੇ ਭਾਵਨਾ ਦੇ ਨਾਲ ਕੌਮ ਦੀਆਂ ਸਾਰੀਆਂ ਭਾਵਨਾਵਾਂ ਦਰਬਾਰ ਸਾਹਿਬ ਦੀ ਸੁਰੱਖਿਆ ਨੂੰ ਤਾਕ ਦੇ ਵਿੱਚ ਰੱਖ ਕੇ ਇਦਾਂ ਦਾ ਕੁਝ ਕੀਤਾ ਜਾ ਰਿਹਾ ਹੋਊਗਾ।
ਹੂੰ ਹੂੰ ਹੂੰ
ਹਾਲਾਂਕਿ ਹਾਲਾਂਕਿ ਇੱਕ ਗੱਲ ਮੈਂ ਸਾਫ਼ ਅਤੇ ਸਪਸ਼ਟ ਕਹਿ ਦਿੰਦਾ ਕਿ ਰਾਜਨੀਤਿਕ ਧਿਰਾਂ, ਰਾਜਨੀਤਿਕ ਵਿਅਕਤੀਆਂ ਦੇ ਉੱਤੇ ਅਸੀਂ ਕਦੇ ਵੀ ਕਿਸੇ ਕਿਸਮ ਦਾ ਕੋਈ ਇੱਦਾਂ ਦਾ ਵਿਸ਼ਵਾਸ ਨਹੀਂ ਜਤਾ ਸਕਦੇ ਕਿ ਜੋ ਉਹਨਾਂ ਨੇ ਕਹਿਤਾ ਉਹ ਸੌ ਫੀਸਦੀ ਸੱਚ ਤੇ ਸਹੀ ਹੋਏਗਾ। ਉਹ ਸਮੇਂ, ਉਹ ਵਕਤ ਅਤੇ ਉੱਦਾਂ ਦੇ ਰਾਜਨੀਤਿਕ ਲੋਕ ਹੁਣ ਭਾਰਤ ਦੇ ਵਿੱਚੋਂ, ਭਾਰਤ ਦੀ ਰਾਜਨੀਤੀ ਦੇ ਵਿੱਚੋਂ ਗੁਜ਼ਰ ਗਏ ਨੇ, ਨਿਕਲ ਗਏ ਨੇ, ਮਤਲਬ ਉਹ ਲੋਕ ਨਹੀਂ ਰਹੇ।
ਹੂੰ
ਹਾਂ, ਇਸ ਗੱਲ ਨਾਲ ਮੈਂ ਇਤਫਾਕ ਤਾਂ ਨਹੀਂ ਰੱਖਦਾ, ਪਰ ਇਹ ਗੱਲ ਹੋ ਸਕਦੀ ਹੈ ਕਿ ਲੈਂਡ ਪੂਲਿੰਗ ਪਾਲਿਸੀ ਜਿਹੜੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਵੱਡਾ ਸਿਰਦਰਦ ਬਣ ਸਕਦੀ ਹੈ ਪੰਜਾਬ ਸਰਕਾਰ ਦੇ ਲਈ, ਉਸ ਤੋਂ ਕਿਤੇ ਨਾ ਕਿਤੇ ਧਿਆਨ ਲਾਂਭੇ ਕਰਨ ਦੇ ਲਈ ਦਰਬਾਰ ਸਾਹਿਬ ਦੀ ਸੁਰੱਖਿਆ ਦੇ ਮਾਮਲੇ ਨੂੰ ਅੱਗੇ ਰੱਖਿਆ ਗਿਆ ਹੋਵੇ।
ਹੂੰ
ਪਰ ਸਤਨਾਮ ਜੀ, ਮਸਲਾ ਤਾਂ ਉਹੀ ਹੈ ਨਾ ਕਿ
ਪਰ ਗੱਲ ਇਹ ਵੀ ਆ ਗਈ ਨਾ ਵੀ ਇਹ ਸੁਰੱਖਿਆ ਜਿਹੜੀ ਆ, ਇਹ ਆਖਰਕਾਰ ਫਿਰ ਐਡਾ ਕੀ ਕਾਰਨ ਬਣ ਰਿਹਾ ਕਿ ਉਸ ਬੰਦੇ ਨੂੰ ਨਹੀਂ ਫੜ ਪਾ ਰਹੇ ਕਿ ਜਿਹੜਾ ਮੇਲਾ ਕਰ ਰਿਹਾ ਆ?
ਹੂੰ ਹੂੰ
ਬਾਰ-ਬਾਰ ਜਿਹੜੇ ਸੀਪੀ ਨੇ ਉੱਥੋਂ ਦੇ ਅੰਮ੍ਰਿਤਸਰ ਦੇ, ਉਹਨਾਂ ਨੂੰ ਪ੍ਰੈਸ ਕਾਨਫਰੰਸ ਕਰਨੀ ਪੈ ਰਹੀ ਆ, ਡੀਸੀ ਨੂੰ ਜਾ ਕੇ ਚੈਕਿੰਗ ਕਰਨੀ ਪੈ ਰਹੀ ਹੈ।
ਹੂੰ ਹੂੰ
ਤਾਂ ਹੁਣ ਮੁੱਕ ਦੀ ਗੱਲ ਕਰੀਏ ਆਪਾਂ, ਹੁਣ ਸੁਰੱਖਿਆ ਦਾ ਘੇਰਾ ਕੀ ਬਣਨਾ ਚਾਹੀਦਾ ਤਾਂ ਕਿ ਅਣਸੁਖਾਵੀਂ ਕੋਈ ਵੀ ਘਟਨਾ ਨਾ ਵਾਪਰੇ?
ਹੂੰ ਮੇਰੇ ਖਿਆਲ 'ਚ ਸਭ ਤੋਂ ਪਹਿਲਾਂ ਪੰਜਾਬ ਸਰਕਾਰ ਨੂੰ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਇਹੋ ਜਿਹੇ ਕੁਝ ਇੱਕ ਤਕਨੀਕੀ ਬੰਦਿਆਂ ਦੇ ਨਾਲ ਸੰਪਰਕ ਕਰਨਾ ਚਾਹੀਦਾ, ਜਿਹੜੇ ਬੰਦੇ ਪੰਜਾਬੀ ਵੀ ਹੈਗੇ ਨੇ। ਪੰਜਾਬ ਦੇ ਬਹੁਤ ਸਾਰੇ ਜਾਂ ਸਿੱਖ ਕੌਮ ਦੇ ਬਹੁਤ ਸਾਰੇ ਇੱਦਾਂ ਦੇ ਇੰਟੈਲੀਜੈਂਟ ਲੋਕ ਹੈਗੇ ਆ ਜਿਹੜੇ ਸਾਈਬਰ ਸੁਰੱਖਿਆ ਦੇ ਵਿੱਚ ਬਹੁਤ ਮਾਹਰ ਮੰਨੇ ਗਏ ਨੇ ਔਰ ਦੁਨੀਆ ਦੀਆਂ ਵੱਡੀਆਂ ਵੱਡੀਆਂ ਜਿਹੜੀਆਂ ਸੁਰੱਖਿਆ ਏਜੰਸੀਆਂ ਨੇ ਉਹਨਾਂ ਉਹਨਾਂ ਦੇ ਲਈ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ। ਸਭ ਤੋਂ ਪਹਿਲਾਂ ਤੁਰੰਤ ਪ੍ਰਭਾਵ ਦੇ ਨਾਲ ਇਹ ਈਮੇਲਾਂ ਦਾ ਜਿਹੜਾ ਸਿਲਸਿਲਾ ਹੈ ਧਮਕੀ ਭਰੀਆਂ ਦਾ, ਇਹ ਰੋਕਣਾ ਚਾਹੀਦਾ।
ਜੀ।
ਸਤਨਾਮ ਜੀ, ਮੇਰੇ ਖਿਆਲ 'ਚ ਜਿਹੜੇ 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 ਅੱਜ ਕੱਲ੍ਹ ਦੇ ਨੌਜਵਾਨ ਮੁੰਡੇ ਆ, ਕਈ ਚੀਜ਼ਾਂ ਤਾਂ ਉਹੀ ਟਰੈਕ ਕਰ ਲੈਂਦੇ ਆ।
ਹੂੰ
ਆਪਾਂ ਨੂੰ ਵੀ ਪਤਾ ਹੈ ਕਿ ਬਿਹਾਰ ਦਾ ਹੀ ਇੱਕ ਬੱਚਾ ਸੀਗਾ, ਨੌਜਵਾਨ ਮੁੰਡਾ, ਜਿਸ ਨੇ ਗੂਗਲ ਕੁਝ ਸੈਕਿੰਡ ਦੇ ਲਈ ਤੁਹਾਨੂੰ ਪਤਾ ਕਿ ਜਾਮ ਕਰ ਦਿੱਤੀ ਸੀਗੀ ਤੇ ਫੋਨ ਕਰਕੇ ਉਹਨੇ ਬਕਾਇਦਾ ਉੱਥੇ ਈਮੇਲ ਕਰਕੇ ਜਾਂ ਫੋਨ ਕਰਕੇ ਦੱਸਿਆ ਸੀਗਾ ਕਿ ਮੈਂ ਆਹ ਫਲਾਣੀ ਬੱਗ ਤੁਹਾਡੀ ਈ ਮਤਲਬ ਸਿਸਟਮ ਦੇ ਵਿੱਚ ਛੱਡੀ ਹੈ, ਜਿਹਦੇ ਕਰਕੇ ਤੁਹਾਡਾ ਗੂਗਲ ਜਿਹੜਾ ਹੈ, ਸਿਸਟਮ ਜਿਹੜਾ ਹੈ, ਉਹ ਇੰਨੇ ਟਾਈਮ ਦੇ ਲਈ ਸਰਚ ਇੰਜਨ ਜਿਹੜਾ ਹੈ ਉਹ ਬੰਦ ਹੋਏਗਾ, ਤੇ ਉਹਨੇ ਸਮੱਸਿਆ ਉਹ ਹੱਲ ਵੀ ਕਰਤੀ ਸੀ।
ਹੂੰ ਬਿਲਕੁਲ। ਜੀ
ਮਤਲਬ ਇੰਨੇ ਇੰਟੈਲੀਜੈਂਟ ਲੋਕ ਸਾਡੀ ਧਰਤੀ ਤੇ ਬੈਠੇ ਆ, ਪਰ ਪਰ ਸਾਡੀ ਇੰਟੈਲੀਜੈਂਸ ਦੀ ਇਹ ਲਗਾਤਾਰਤਾ ਦੇ ਨਾਲ ਗੱਲਾਂ ਜੋ ਮਰਜ਼ੀ ਕਰੀ ਜਾਓ ਸਤਨਾਮ ਜੀ, ਕੋਈ ਫਰਕ ਨਹੀਂ ਪੈਣਾ ਹੈਗਾ, ਪਰ ਸਾਡੀ ਇੰਟੈਲੀਜੈਂਸ ਦੀ ਇਹ ਲਗਾਤਾਰਤਾ ਦੇ ਨਾਲ ਇੱਕ ਬਹੁਤ ਵੱਡੀ ਫੇਲੀਅਰ ਹੈ ਕਿ ਹੁਣ ਤੱਕ ਅਸੀਂ ਇਹੀ ਉਹ ਆਈ ਪੀ ਐਡਰੈਸ ਜਾਂ ਉਹ ਈਮੇਲ ਜਾਂ ਉਹ ਬੰਦਾ ਜਾਂ ਜਿਹੜਾ ਦੂਬੇ ਨਾਂ ਦਾ ਬੰਦਾ ਫਰੀਦਾਬਾਦ ਤੋਂ ਫੜਿਆ ਸੀ, ਉਸ ਬੰਦੇ ਤੋਂ ਕੁਝ ਉਗਲਵਾ ਨਹੀਂ ਸਕੇ, ਕੁਝ ਕਢਵਾ ਨਹੀਂ ਸਕੇ, ਤੇ ਨਾ ਹੀ ਅਸੀਂ ਇਹ ਟਰੇਸ ਤੇ ਟਰੈਕ ਕਰ ਪਾਏ ਹਾਂ ਹੁਣ ਤੱਕ ਕਿ ਦਰਬਾਰ ਸਾਹਿਬ ਨੂੰ ਈਮੇਲ ਦੇ ਰਾਹੀਂ ਧਮਕੀਆਂ ਦੇਣ ਵਾਲਾ ਉਹ ਵਿਅਕਤੀ ਕੌਣ ਹੈ।
ਜੀ ਬਿਲਕੁਲ
ਉਸ ਤੋਂ ਅਗਲੀ ਗੱਲ, ਅੱਜ ਰੋਕ ਲਿਆ ਜਾਂਦਾ ਤਾਂ ਭਵਿੱਖ ਦੇ ਵਿੱਚ ਅਸੀਂ ਕਿਹੜੀ ਇਦਾਂ ਦੀ ਐਗਜ਼ਾਮਪਲ, ਕਿਹੜੀ ਉਦਾਹਰਣ ਸੈੱਟ ਕਰਕੇ ਚੱਲੇ ਹਾਂ ਕਿ ਸਾਡੇ ਦਰਬਾਰ ਸਾਹਿਬ, ਸਾਡੇ ਅਕਾਲ ਤਖਤ ਸਾਹਿਬ, ਸਾਡੇ ਸਾਰੇ ਦੇ ਸਾਰੇ ਪਵਿੱਤਰ ਸਥਾਨ, ਚਾਹੇ ਉਹ ਮੰਦਿਰ ਨੇ, ਚਾਹੇ ਗੁਰੂ ਘਰ ਨੇ, ਚਾਹੇ ਮਸਜਿਦਾਂ ਨੇ, ਚਾਹੇ ਗਿਰਜੇ ਨੇ, ਚਾਹੇ ਪੰਜਾਬ ਦੀ ਸਮੂਹ ਧਰਤੀ ਹੈ, ਉਸ ਧਰਤੀ ਦੇ ਉੱਤੇ ਪੰਜਾਬ ਦੇ ਵਿੱਚ ਐਦਾਂ ਦਾ ਕੋਈ ਤੱਤ ਨਹੀਂ ਆਏਗਾ ਜਿਹੜਾ ਤੱਤ ਪੰਜਾਬ ਦੇ ਲੋਕਾਂ ਨੂੰ ਐਦਾਂ ਧਮਕੀਆਂ ਦੇ ਕੇ ਡਰਾਵੇ ਜਾਂ ਪੰਜਾਬ ਦੇ ਵਿੱਚ ਡਰ ਦਾ ਮਾਹੌਲ ਪੈਦਾ ਕਰੇ।
ਜੀ।
ਕੁੱਲ ਮਿਲਾ ਕੇ ਇਸ ਵਕਤ ਮੁੱਖ ਮੰਤਰੀ ਸਾਹਿਬ ਨੂੰ ਬਹੁਤ ਸੰਜੀਦਾ ਅਤੇ ਸਖਤੀ ਦੇ ਨਾਲ ਪੰਜਾਬ ਦੇ ਡੀਜੀਪੀ ਦੇ ਨਾਲ ਇਸ ਗੱਲ ਦੇ ਉੱਤੇ ਚਰਚਾ ਕਰਨੀ ਚਾਹੀਦੀ ਆ, ਪੰਜਾਬ ਦੇ ਚੌਕਸੀ ਵਿਭਾਗ ਦੇ ਨਾਲ ਚਰਚਾ ਕਰਨੀ ਚਾਹੀਦੀ ਆ ਕਿ ਤੁਰੰਤ ਪ੍ਰਭਾਵ ਦੇ ਨਾਲ ਉਸ ਵਿਅਕਤੀ ਨੂੰ ਫੜਿਆ ਜਾਵੇ ਜਿਹੜਾ ਵਿਅਕਤੀ ਈਮੇਲ ਦੇ ਰਾਹੀਂ ਕਦੇ ਦਰਬਾਰ ਸਾਹਿਬ ਨੂੰ ਧਮਕੀਆਂ ਦਿੰਦਾ ਹੈ ਤੇ ਕਦੇ ਕਿਸੇ ਹਵਾਈ ਜਹਾਜ਼ ਅੱਡੇ ਨੂੰ ਉਡਾਉਣ ਦੀ ਧਮਕੀ ਦਿੰਦਾ, ਤੇ ਕੁੱਲ ਮਿਲਾ ਕੇ ਉਸ ਨੇ ਪੰਜਾਬ ਦੀ ਸਾਰੀ ਸੁਰੱਖਿਆ ਦੇ ਉੱਤੇ ਸਵਾਲੀਆ ਨਿਸ਼ਾਨ ਚੁੱਕੇ ਹੋਏ ਨੇ।
ਹੂੰ ਜੀ
ਬਹੁਤ ਵੱਡਾ ਸਵਾਲ ਹੈ।
ਜੀ ਜੀ ਸੋ ਇਹ ਸੀ ਅੱਜ ਦਾ ਮੁੱਦਾ ਸੁਰੱਖਿਆ ਨੂੰ ਲੈ ਕੇ, ਤੇ ਦੇਖਣਾ ਹੋਏਗਾ ਕਿ ਪੰਜਾਬ ਪੁਲਿਸ ਕਦੋਂ ਤੱਕ ਜਿਹੜੀਆਂ ਧਮਕੀਆਂ ਭਰੀਆਂ ਈਮੇਲ ਆ ਰਹੀਆਂ ਨੇ ਉਸ ਨੂੰ ਬੰਦ ਕਰ ਪਾਏਗੀ ਤੇ ਅਸਲ ਮੁਜਰਮਾਂ ਨੂੰ ਫੜ ਪਾਏਗੀ। ਸੋ ਮੇਰੇ ਨਾਲ ਪ੍ਰਿੰਸ ਭਾਰਦਵਾਜ ਜੀ ਨੇ ਖੁੱਲ੍ਹ ਕੇ ਜਿਹੜੀ ਇਸ ਤੇ ਚਰਚਾ ਕੀਤੀ ਹੈ। ਤੁਹਾਨੂੰ ਕਿਵੇਂ ਚਰਚਾ ਲੱਗੀ, ਤੁਹਾਨੂੰ ਕੀ ਕਾਰਨ ਲੱਗਦੇ, ਉਹ ਵੀ ਕਮੈਂਟ ਬਾਕਸ 'ਚ ਰਾਏ ਆਪਣੀ ਸਾਂਝੀ ਕਰਿਓ। ਧੰਨਵਾਦ।